ਜਿਸ ਤਰ੍ਹਾਂ ਪੰਜਾਬ ਦੇ ਅੰਦਰ ਭਾਰੀ ਮੀਂਹ ਕਰਕੇ ਵੱਖ-ਵੱਖ ਇਲਾਕਿਆਂ ਦੇ ਅੰਦਰ ਹੜ੍ਹਾਂ ਦੀ ਸਥਿਤੀ ਆ ਸੋ ਜਿਹੜਾ ਪਠਾਨਕੋਟ ਜ਼ਿਲ੍ਹਾ ਤੇ ਖਾਸ ਕਰਕੇ ਮੇਰੀ ਵਿਧਾਨ ਸਭਾ ਪੋਆ ਇਹਦੇ ਅੰਦਰ ਵੀ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਭਾਰੀ ਬਾਰਿਸ਼ ਹੋਣ ਕਰਕੇ ਵੱਡੀ ਮਾਤਰਾ ਚ ਪਾਣੀ ਆਇਆ 3 ਡੈਮ ਦੇ ਉੱਤੇ ਲਗਭਗ ਜੋ ਸਾਨੂੰ ਸੂਚਨਾ ਮਿਲੀ ਆ ਜੇ 2.5 ਲੱਖ ਕਿਸੇ ਪਾਣੀ ਜਿਹੜਾ ਉਹ ਇਹਦੇ ਵਿੱਚ ਛੱਡਿਆ ਜਿਹੜਾ ਬੜਾ ਖਤਰਨਾਕ ਮੈਂ ਸਮਝਦਾ ਵੀ ਰੂਪ ਧਾਰਨ ਕਰਨ ਵਾਲੇ ਪਾਸੇ ਜਾ ਸਕਦਾ ਸੋ ਅਸੀਂ ਮੌਕੇ ਦੇ ਆਏ ਆ ਜਾਇਜ਼ਾ ਵੀ ਲਿਆ ਤੇ ਨਾਲ ਦੀ ਨਾਲ ਅਸੀਂ ਵੱਡੀਆਂ ਟੀਮਾਂ ਆਪਣੀਆਂ ਜਿਹੜੀਆਂ ਬੋਰੀਆਂ ਭਰ-ਭਰ ਕੇ ਮਿੱਟੀ ਦੀਆਂ ਓਹ ਲਾ ਰਹੇ ਆ ਸੋ ਕਿਸੇ ਵੀ ਕਿਸਮ ਦਾ ਅਜਿਹਾ ਖਤਰਾ ਜਿਹੜਾ ਸਾਨੂੰ ਦਿਸਦਾ ਆ ਉਹਨੂੰ ਮੁੱਲ ਨਹੀਂ ਲੈਣਾ ਚਾਹੁੰਦੇ ਅਸੀਂ ਬਿਲਕੁਲ ਉਹਨੂੰ ਕੰਟਰੋਲ ਕਰਨ ਦੇ ਲਈ ਉਹਨੂੰ ਜਿਹੜਾ ਆਇਆ ਉਹ ਪਬਲਿਕ ਨੂੰ ਬਚਾਉਣ ਦੇ ਲਈ ਲੱਗੇ ਆ ਸੋ ਪਬਲਿਕ ਇਥੋਂ ਵੀ ਅਸੀਂ ਲਗਭਗ ਜਿਹੜੇ ਗੁੱਜਰ ਭਾਈਚਾਰੇ ਦੇ ਸਾਡੇ ਪਰਿਵਾਰ ਨੇ 18-20 ਪਰਿਵਾਰ ਉਹਨਾਂ ਨੂੰ ਇਥੋਂ ਸ਼ਿਫਟ ਕਰ ਚੁੱਕਿਆ ਹੁਣੇ ਵਕ ਵਕ ਥਾਂਵਾ ਦੋਨਾਂ ਨੂੰ ਭੇਜ ਦਿੱਤਾ ਸੋ ਜੋ ਵੀ ਲੋਕਾਂ ਦੀ ਰਿਕੁਆਇਰਮੈਂਟ ਹੈਗੀ ਆ ਅਮਰਜੈਂਸੀ ਹੋਵੇ ਜਾਂ ਤਿਰਸਥਾਈ ਹੋਵੇ ਮਾਨ ਸਾਹਿਬ ਦੀ ਹਦਾਇਤ ਆ ਵੀ ਉਹਨੂੰ ਪੂਰੀ ਤਰ੍ਹਾਂ ਅਸੀਂ ਪੂਰਾ ਕਰਨਾ ਉਹਦੇ ਤੇ ਲੱਗੇ ਹੋਏ ਆ ਹੁਣ ਵੀ ਅਸੀਂ ਜਿਹੜਾ ਉਹ ਰਾਵੀ ਦਰਿਆ ਦੇ ਕੰਢੇ ਆ ਇੱਕ ਪਾਸੇ ਸਾਡੀ ਵਾਈਲਡ ਲਾਈਫ ਸੈਂਚਰੀ ਆ ਉਹਨੂੰ ਵੀ ਦਿਖ ਰਹੇ ਆ ਸੋ ਕਾਫੀ ਵੱਡੀ ਮਾਤਰਾ ਤੇ ਜਿਹੜਾ ਆ ਪਾਣੀ ਆਇਆ ਸੋ ਅਸੀਂ ਇੱਕ ਤਾਂ ਕੁਦਰਤ ਦੇ ਅੱਗੇ ਦੁਆ ਵੀ ਆ ਕਿ ਬਹੁਤ ਕੁਝ ਹੋ ਗਿਆ ਹੁਣ ਕੁਦਰਤ ਮਿਹਰ ਰੱਖੇ ਸਾਡੇ ਪੰਜਾਬ ਦੇ ਉੱਤੇ ਸਾਡੇ ਇਲਾਕੇ ਦੇ ਉੱਤੇ ਐਸੀ ਸਥਿਤੀ ਵੀ ਜੇ ਕੋ ਬਣਦੀ ਆ ਤਾਂ ਅਸੀਂ ਵੀ ਪੂਰੀ ਤਰ੍ਹਾਂ ਮਸਤਿਹਦ ਹੈਗੇ ਆ ਲੋਕਾਂ ਦੀ ਜ਼ਾਲਮਾਂ ਦੀ ਰਾਖੀ ਕਰਾਂਗੇ ਪੂਰੀ ਤਰ੍ਹਾਂ ਸਰਕਾਰ ਜਿਹੜੀ ਆ ਬਚਨ ਵਾਦ ਦਾ